ਐਸੀ ਲਾਲ ਤੁਝ ਬਿਨ ਕੌਣ ਕਰੈ, ਗਰੀਬ ਨਵਾਜ ਗੁਸਈਆਂ ਮੇਰਾ ਮਾਥੇ ਛਤਰ ਧਰੈ। ਗਰੀਬਾਂ ਨੂੰ, ਨਿਮਾਣਿਆਂ ਨੂੰ, ਨਥਾਵਿਆਂ ਨੂੰ, ਨਧਿਰਿਆਂ ਨੂੰ, ਨਪੱਤਿਆਂ ਨੂੰ, ਨਗੱਤਿਆਂ ਨੂੰ ਮਾਣ ਦੇਣ ਵਾਲਾ ਮੇਰਾ ਸਤਿਗੁਰ ਪਿਆਰਾ ਪ੍ਰੀਤਮ ਸ੍ਰੀ ਗੁਰੂ ਰਵਿਦਾਸ ਪਾਤਸ਼ਾਹ ਜੀ, ਉਹ ਗੋਬਿੰਦ ਹੈ, ਗੋਪਾਲ ਹੈ। ਗੋਬਿੰਦ ਸ਼ਬਦ ਤੋਂ ਔਖੇ ਨਾ ਹੋ ਜਾਣਾ। ਗੋ ਕਹੀਏ ਧਰਤੀ, ਬਿੰਦ ਕਹੀਏ ਪਾਲਕ, ਗੋਬਿੰਦ। ਗੋ ਕਹੀਏ ਧਰਤੀ, ਮਾਫ ਕਰਨਾ, ਬਿੰਦ ਕਹੀਏ ਬਣਾਉਣ ਵਾਲਾ। ਗੋਬਿੰਦ ਧਰਤੀ ਨੂੰ ਸਿਰਜਣ ਵਾਲਾ, ਉਹਨੂੰ ਗੋਬਿੰਦ ਕਹੀਦਾ ਹੈ। ਇੱਕ ਸ਼ਬਦ ਹੈ ਗੋਪਾਲ। ਗੋਪਾਲ ਤੇਰਾ ਆਰਤਾ। ਗੋਪਾਲ ਦਾ ਅਰਥ ਵੀ ਕੁਝ ਰਲਦਾ ਮਿਲਦਾ ਹੀ ਹੈ। ਗੋ ਗੋ ਕਹੀਏ ਧਰਤੀ, ਪਾਲ ਕਹੀਏ ਪਾਲਕ, ਪਾਲਣ ਵਾਲਾ, ਧਰਤੀ ਨੂੰ ਪਾਲਣ ਵਾਲਾ ਗੋਪਾਲ। ਗੋਬਿੰਦ ਰਾਮ ਰਮਿਆ ਹੋਇਆ, ਰਾਮਈਆ ਜਿਹੜਾ ਘਟ ਘਟ ਵਿੱਚ ਜਿਹਦਾ ਰੰਗ ਹੈ। ਦਰਖਤਾਂ ਵਿੱਚ ਹਰਾ ਦਿਖਦਾ ਹੈ, ਦਰਖਤਾਂ ਵਿੱਚ ਹਰਾ ਦਿਖਦਾ ਹੈ, ਤੇ ਹਰਾ ਰੰਗ ਵੀ ਇੱਕ ਹਰਾ ਨਹੀਂ ਹੈ, ਹਜ਼ਾਰ ਤਰ੍ਹਾਂ ਦਾ ਰੰਗ ਹਰਾ ਹੈ। ਇੱਕ ਦਰਖਤ ਟਾਹਲੀ ਦਾ, ਉਹ ਆਪਣੀ ਤਰ੍ਹਾਂ ਹਰਾ ਹੈ। ਇੱਕ ਦਰਖਤ ਕਿੱਕਰ ਦਾ, ਉਹ ਵੀ ਹਰਾ ਹੈ, ਉਹ ਆਪਣੀ ਤਰ੍ਹਾਂ ਹਰਾ ਹੈ। ਵੇਖੋ ਨਾ, ਹਜ਼ਾਰਾਂ ਦਰਖਤ ਨੇ, ਇੱਕ ਦਾ ਰੰਗ ਦੂਜੇ ਨਾਲ ਹਰੇ ਨਾਲ ਮੈਚ ਨਹੀਂ ਕਰਦਾ। ਕਿੱਡਾ ਬੇਅੰਤ ਹੈ, ਕਿੱਡਾ ਲਲਾਰੀ ਹੈ ਜਿਹੜਾ ਰੰਗ ਰੰਗ ਰਿਹਾ ਹੈ। ਗੁਰੂ ਕੇ ਪਿਆਰਿਓ, ਗੁਰੂ ਕੇ ਸਵਾਰਿਓ, ਇਹ ਅਕਾਲ ਪੁਰਖ ਹੀ ਸਮਰੱਥ ਹੈ ਜਿਹੜਾ ਅਨੇਕਤਾ ਵਿੱਚ ਆਪ ਵਰਤ ਰਿਹਾ ਹੈ ਤੇ ਰੰਗ ਅਲੱਗ-ਅਲੱਗ ਰੰਗ ਰਿਹਾ ਹੈ। ਛੇ ਸੌ ਅਠਤਾਲੀਵਾਂ ਗੁਰਪੁਰਬ ਮਨਾਇਆ ਨਾ ਆਪ ਜੀ ਨੇ। ਇਹ ਗੁਰਪੁਰਬ ਮਨਾਣੇ, ਇਹ ਮੌਜਾਂ, ਇਹ ਖੁਸ਼ੀਆਂ, ਇਹ ਖੇੜੇ ਨਾ ਆਉਂਦੇ ਜੇ ਬਾਬਾ ਸਾਹਿਬ ਭੀਮ ਰਾਓ ਅੰਬੇਡਕਰ ਟਾਈ ਵਾਲਾ ਬਾਬਾ। ਦੇਖੋ ਨਾ ਪਿਆਰਿਓ, ਹਜ਼ਾਰਾਂ ਸਾਲਾਂ ਦੀ ਗੁਲਾਮੀ ਹੈ, ਗੁਲਾਮੀ ਹਜ਼ਾਰਾਂ ਸਾਲਾਂ ਦੀ ਹੈ, ਗੁਰਬਤ ਹੈ, ਗਰੀਬੀ ਹੈ, ਦੁੱਖ ਨੇ, ਦਰਦ ਨੇ, ਕੁਲਾਲ ਹੈ। ਹਜ਼ਾਰ ਸਾਲ ਦਾ ਹਨੇਰਾ ਹੋਵੇ, ਦੀਵਾ ਜਗਾਓ। ਹਨੇਰਾ ਨਹੀਂ ਕਹਿ ਸਕਦਾ ਮੈਂ ਹਜ਼ਾਰ ਸਾਲ ਤੋਂ ਇੱਥੇ ਆ, ਨਹੀਂ ਜਾਵਾਂਗਾ। ਦੀਵਾ ਬਲੇ ਹਨੇਰਾ ਜਾਏ, ਬਾਬਾ ਸਾਹਿਬ ਆਏ ਦੁੱਖ ਦਲਿੱਦਰ ਜਾਏ।
ਦੁੱਖ ਦਲਿੱਦਰ ਸਾਰੇ ਨਾਸ਼। ਐਸਾ ਟਾਈ ਵਾਲਾ ਬਾਬਾ ਆਇਆ, ਐਸਾ ਆਇਆ, ਗਰੀਬਾਂ ਦੀਆਂ ਚੌਫੜੀਆਂ ਦੇ ਵਿੱਚ ਚਾਨਣ ਹੋ ਗਿਆ। ਅਜੋਕੇ ਯੁੱਗ ਦਾ ਦੇਵਤਾ ਬਾਬਾ ਸਾਹਿਬ ਭੀਮ ਰਾਓ ਅੰਬੇਡਕਰ। ਟਾਈ ਲਾਉਂਦਾ ਏ, ਸੋਹਣਾ ਕੋਟ ਪੈਂਟ ਪਾਉਂਦਾ ਏ, ਉਹਦੇ ਕੋਲ ਇੱਕ ਹਥਿਆਰ ਏ, ਉਸ ਹਥਿਆਰ ਦੀ ਮਾਰ ਬਹੁਤ ਏ, ਉਸ ਹਥਿਆਰ ਦੀ ਮਾਰ ਪਰਮਾਣੂ ਬੰਬ ਤੋਂ ਵੀ ਜ਼ਿਆਦਾ ਏ। ਕੋਈ ਤੋਪ ਨਹੀਂ ਬੀੜੀ, ਕੋਈ ਗੋਲੀਆਂ ਨਹੀਂ ਚਲਾਈਆਂ, ਬਸ ਉਸ ਮਰਦਮੜੇ ਪੁਰਸ਼ ਨੇ ਆਪਣੀ ਕਲਮ ਨਾਲ ਤਕਦੀਰਾਂ ਲਿਖੀਆਂ, ਐਸੀਆਂ ਤਕਦੀਰਾਂ ਲਿਖੀਆਂ। ਮਾਫ ਕਰਨਾ ਭੈਣੋ, ਭਾਰਤ ਵਿੱਚ ਔਰਤ ਨੂੰ ਪੈਰ ਦੀ ਜੁੱਤੀ ਕਿਹਾ ਗਿਆ, ਕਾਂਜੀ ਕਿਹਾ ਗਿਆ, ਕਾਂਜੀ ਜਿਹੜੀ ਸੱਪ ਉਤਾਰਦਾ ਹੈ, ਬਘਿਆੜੀ, ਮਾਫ ਕਰਨਾ, ਇਹ ਸ਼ਬਦ ਵਰਤੇ ਗਏ। ਨਰਕ ਦਾ ਦਵਾਰ, ਨੀਵੇਂ ਨਿਮਾਣੇ। ਪਰ ਮੇਰੇ ਬਾਬਾ ਸਾਹਿਬ ਨੇ ਭੈਣੋ ਤੁਹਾਨੂੰ ਉਸ ਜਗ੍ਹਾ ਤੇ ਬਿਠਾਇਆ ਜਿੱਥੇ ਬੈਠਣ ਦੀ ਸਮਰੱਥਾ ਨਹੀਂ ਸੀ। ਦੇਸ਼ ਦੀ ਪਹਿਲੀ ਪ੍ਰਧਾਨ ਮੰਤਰੀ ਬਣੀ ਇੰਦਰਾ ਗਾਂਧੀ, ਚਾਹੇ ਉਹ ਜਿੱਡੀ ਮਰਜ਼ੀ ਕੁੱਲ ਦੀ ਹੋਵੇ, ਉਹ ਪ੍ਰਧਾਨ ਮੰਤਰੀ ਬਣ ਨਹੀਂ ਸਕਦੀ ਸੀ। ਕਿਉਂ ਬਣੀ? ਕਿਉਂਕਿ ਬਾਬਾ ਸਾਹਿਬ ਨੇ ਲਿਖਿਆ ਕਿ ਔਰਤ ਮਰਦ ਇੱਕ ਬਰਾਬਰ ਨੇ। ਛੇ ਹਜ਼ਾਰ ਚਾਰ ਸੌ ਇਕਤਾਲੀ ਜਾਤਾਂ ਭਾਰਤ ਵਿੱਚ। ਅਸੀਂ ਗੱਲ ਨਹੀਂ ਮੰਨੀ ਗੁਰੂਆਂ ਦੀ, ਬੜਾ ਸਮਝਾਇਆ ਸਾਨੂੰ, ਆਪਣਾ ਆਪਾ ਵਾਰ ਦਿੱਤਾ, ਸੀਸ ਕਟਾਏ ਨੇ, ਬੰਦ ਬੰਦ ਕਟਾਏ ਨੇ, ਅਸੀਂ ਕੀਮਤ ਨਹੀਂ ਪਾਈ। ਫਿਰ ਅਕਾਲ ਪੁਰਖ ਨੇ ਬੰਦਾ ਭੇਜਿਆ ਆਪਣਾ, ਰੱਬ ਦਾ ਬੰਦਾ, ਦੇਵਤਾ। ਦੇਵਤਾ ਕਹੀਏ ਦੇਣ ਵਾਲਾ, ਜਿਹੜਾ ਦੇਵੇ ਮੁੜ ਕੇ ਮੰਗੇ ਨਾ ਕੁਝ। ਉਹ ਸਾਨੂੰ ਕਰਦਾ ਘਰ ਘਰ ਦੇ ਵਿੱਚ ਉਹਨੇ ਦਿੱਤਾ ਪਹਿਲਾ ਦਾਨ, ਵਿੱਦਿਆ ਦਾ ਦਾਨ। ਵਿੱਦਿਆ ਦਾ ਦਾਨ ਸਭ ਤੋਂ ਵੱਡਾ ਮਹਾਨ ਦਾਨ ਹੈ। ਇਸ ਵਿੱਦਿਆ ਦੇ ਦਾਨ ਨੂੰ ਪ੍ਰਾਪਤ ਕਰਕੇ ਮੇਰੀ ਜਾਤ ਕੁਟਵੰਡਲਾ ਢੋਟ ਢਵੰਤਾ ਨਿਤ ਹੈ ਬਨਾਰਸ ਆਸ ਪਾਸਾ, ਮਰੇ ਹੋਏ ਪਸ਼ੂ ਢੋਣ ਵਾਲੇ ਦੇਸ਼ ਦੇ ਹੁਕਮਰਾਨ ਬਣ ਗਏ। ਆਖੋ satnamsriwaheguruji। ਕਿੱਡਾ ਮਹਾਨ ਹੈ ਬਾਬਾ ਸਾਹਿਬ। ਉਹ ਪਿਆਰਿਓ, ਘਰ ਵਿੱਚ ਬਾਬਾ ਸਾਹਿਬ ਦੀ ਫੋਟੋ ਲਾਓ, ਇੱਕ ਚਿੱਤਰ। ਬੱਚੇ ਸਕੂਲ ਜਾਣ, ਬੱਚਿਆਂ ਨੂੰ ਆਖੋ ਧੀਏ ਬੇਪੁੱਤ ਆ ਵੇਖ ਆ ਸਾਡਾ ਇਸ਼ਟ ਬਾਬਾ ਸਾਹਿਬ, ਨਮਸਕਾਰ ਕਰ। ਤੁਹਾਡੇ ਅੰਦਰ ਕੀ ਪਤਾ ਕਿਹਨਾਂ ਦੇ ਅੰਦਰ ਬਾਬਾ ਸਾਹਿਬ ਦੀ ਉਹ ਸੁਰਤ ਜਾਗ ਪਵੇ, ਸਮਾਜ ਨੂੰ ਨਵੀਂ ਊਰਜਾ ਮਿਲ ਜਾਏ।
ਗੁਰੂ ਕੇ ਪਿਆਰਿਓ, ਬਾਬਾ ਸਾਹਿਬ ਦੀਆਂ ਲਿਖੀਆਂ ਕਿਤਾਬਾਂ, ਚਾਲੀ ਕਿਤਾਬਾਂ ਉਹਨਾਂ ਦੀਆਂ ਆਪਣੀਆਂ ਲਿਖੀਆਂ ਹੋਈਆਂ, ਇੱਕ ਸੈੱਟ ਹੈ ਵੋਲੀਅਮ, ਦਾਸ ਦੀ ਲਾਇਬ੍ਰੇਰੀ ਵਿੱਚ ਪਈਆਂ ਨੇ, ਦਾਸ ਦੀ ਲਾਇਬ੍ਰੇਰੀ ਵਿੱਚ ਉਹ ਹੈਣ, ਹਿੰਦੀ ਇੰਗਲਿਸ਼ ਵਿੱਚ ਆਉਂਦੀਆਂ ਨੇ ਚਾਲੀ ਕਿਤਾਬਾਂ। ਬਾਬਾ ਸਾਹਿਬ ਤੇ ਹਜ਼ਾਰਾਂ ਕਿਤਾਬਾਂ ਲੋਕਾਂ ਨੇ ਲਿਖੀਆਂ, ਪਰ ਬਾਬਾ ਸਾਹਿਬ ਦੀਆਂ ਆਪਣੀਆਂ ਲਿਖੀਆਂ ਕਿਤਾਬਾਂ ਦੀ ਗੱਲ ਕਰਦਾ ਮੈਂ। ਚਾਲੀ ਕਿਤਾਬਾਂ, ਇੱਕ ਤੋਂ ਲੈ ਕੇ ਚਾਲੀ ਤੱਕ ਵੋਲੀਅਮ ਹੈ, ਤੇਰਾਂ ਸੌ ਰੁਪਈਏ ਵਿੱਚ ਤੁਹਾਡੇ ਘਰ ਪਹੁੰਚ ਜਾਣਗੀਆਂ। ਪੜ੍ਹੋ, ਤੁਸੀਂ ਹੈਰਾਨ ਹੋ ਜਾਓਗੇ। ਉਸ ਮਰਦਮੜੇ ਪੁਰਸ਼ ਨੇ ਆਰਾਮ ਕਰਕੇ ਨਹੀਂ ਵੇਖਿਆ। ਮਾਧੋ ਇਹ ਜਨਮ ਤੁਮਾਰੇ ਲੇਖੇ, ਉਹਨੇ ਗੁਰੂ ਦੀ ਗੱਲ ਮੰਨੀ, ਜਨਮ ਨੂੰ ਲੇਖੇ ਲਾ ਗਿਆ। ਪਰ ਗੁਰੂ ਕੇ ਪਿਆਰਿਓ, ਬੜੇ ਬੜੇ ਘਰਾਂ ਵਿੱਚ ਜਾਣ ਦਾ ਮੌਕਾ ਮਿਲਦਾ ਹੈ, ਬਾਬਾ ਸਾਹਿਬ ਦਾ ਇੱਕ ਚਿੱਤਰ ਤੱਕ ਘਰ ਵਿੱਚ ਨਹੀਂ ਮਿਲਦਾ। ਕਿਉਂ? ਆਰਕਸ਼ਣ ਲੈ ਲਿਆ ਬਾਬਾ ਸਾਹਿਬ ਦਾ, ਸਹੂਲਤ ਲੈ ਲਈ ਬਾਬਾ ਸਾਹਿਬ ਦੀ, ਪਰ ਬਾਬਾ ਸਾਹਿਬ ਦਾ ਫੋਟੋ ਲਾ ਕੇ ਸ਼ੋਅ ਨਹੀਂ ਹੋਣਾ ਚਾਹੁੰਦੇ ਕਿ ਅਸੀਂ ਕੌਣ ਆ, ਮਾਫ ਕਰਨਾ। ਬਹੁਤ ਲੋਕ ਨੇ ਇਦਾਂ ਦੇ, ਤੇ ਅਫਸਰ ਵੀ ਨੇ ਬੜੇ ਬੜੇ। ਜਦੋਂ ਕੁਰਸੀ ਤੇ ਹੋਣਗੇ ਉਦੋਂ ਕਿਸੇ ਦੀ ਗੱਲ ਨਹੀਂ ਸੁਣਨਗੇ, ਜਦੋਂ ਰਿਟਾਇਰ ਹੋ ਜਾਣਗੇ ਨਾ, ਮਾਫ ਕਰਨਾ, ਬਾਅਦ ਚੋਂ ਫਿਰ ਸੁਸਾਇਟੀਆਂ ਬਣਾ ਲੈਣਗੇ ਲੋਕਾਂ ਦਾ ਭਲਾ ਕਰਨ ਲਈ। ਜਦੋਂ ਕਰਨਾ ਸੀ ਭਲਾ ਕੁਰਸੀ ਤੇ ਬੈਠ ਕੇ, ਉਦੋਂ ਕਰਦੇ ਨਹੀਂ, ਉਦੋਂ ਕਿਸੇ ਨੂੰ ਅੰਦਰ ਨਹੀਂ ਆਉਣ ਦਿੰਦੇ। ਪੀਊਨ ਨੂੰ ਕਹਿੰਦੇ ਕਿ ਇਹਨੂੰ ਅੰਦਰ ਨਾ ਆਉਣ ਦੇਈਂ। ਜਦੋਂ ਰਿਟਾਇਰ ਹੋ ਜਾਣਗੇ, ਨੌਕਰੀ ਤੋਂ ਫਾਰਗ ਹੋ ਜਾਣਗੇ, ਫਿਰ ਬਣਾਉਣਗੇ ਐਨ ਜੀ ਓ, ਫਿਰ ਟਰਸਟ ਬਣਾ ਲੈਣਗੇ, ਫਿਰ ਕਰਨਗੇ ਸੇਵਾ, ਵੀ ਅਸੀਂ ਸੇਵਾ ਕਰਨੀ ਹੈ। ਭਲੇ ਹੋ, ਜਦੋਂ ਹੱਥ ਵਿੱਚ ਪਾਵਰ ਸੀ ਉਦੋਂ ਕਿਉਂ ਨਾ ਕੀਤੀ ਸੇਵਾ? ਸੋ ਗੁਰੂ ਕੇ ਪਿਆਰੋ, ਜਿੱਥੇ ਗੁਰੂ ਰਵਿਦਾਸ ਪਾਤਸ਼ਾਹ ਜੀ ਦਾ ਨਾਮ ਲੈਂਦੇ ਹੋ, ਉੱਥੇ ਬਾਬਾ ਸਾਹਿਬ ਦੀਆਂ ਲਿਖੀਆਂ ਕਿਤਾਬਾਂ ਪੜ੍ਹਿਆ ਕਰੋ। ਆਓ ਗੁਰੂ ਕੇ ਪਿਆਰੇ ਬਾਬਾ।